ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਇਹਨੂੰ ਅਪਲਾਈ ਕਰ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਜਿਹੜਾ ਇਸ ਡਿਜ਼ਾਈਨ ਨੂੰ ਬਣਾ ਲਓਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਔਡ ਨੰਬਰ ਵਿੱਚ ਕੁੰਡੇ ਲੈਣੇ ਆ। ਔਡ ਨੰਬਰ ਮਤਲਬ ਜਿਹੜੇ ਦੋ ਤੇ ਡਿਵਾਈਡ ਨਾ ਹੁੰਦੇ ਹੋਣ। ਇੱਥੇ ਮੈਂ ਇਕੱਤੀ ਕੁੰਡੇ ਲਏ ਆ। ਔਡ ਨੰਬਰ ਜਿਵੇਂ ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਪੰਦਰਾਂ। ਇੱਥੇ ਮੈਂ ਇਕੱਤੀ ਕੁੰਡੇ ਲਏ, ਇਕੱਤੀ, ਤੇਤੀ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕੁੰਡੇ ਰੱਖਣੇ ਤੁਸੀਂ। ਕੋਈ ਵੀ ਨੀਚੇ ਤੁਸੀਂ ਬਾਰਡਰ ਬਣਾ ਸਕਦੇ ਆ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ ਤੇ ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਹੀ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾਵਾਂਗੇ, ਸਿੱਧੀ ਸਾਈਡ ਦੇਖੋ, ਇੱਕ ਸਲਿੱਪ, ਥ੍ਰੈਡ ਅੱਗੇ ਹੀ ਰੱਖਣਾ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਥ੍ਰੈਡ ਅੱਗੇ ਕਰਕੇ ਇੱਕ ਸਲਿੱਪ, ਫਿਰ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇੱਕ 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 ਉਲਟਾ, ਇੱਕ ਸਲਿੱਪ। ਲਾਸਟ ਤੇ ਆਪਣਾ ਇੱਕ ਉਲਟਾ ਆ ਜਾਊਗਾ। ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ ਜਿਹੜਾ ਇੱਧਰ ਕੁੰਡਾ ਉਲਟਾ ਆਇਆ ਸੀ ਇਹਨੂੰ ਆਪਾਂ ਸਲਿੱਪ ਕਰਾਂਗੇ, ਠੀਕ ਹੈ। ਤੇ ਜਿਹੜਾ ਇੱਧਰ ਸਲਿੱਪ ਸੀ ਇਹ ਆਪਾਂ ਇੱਕ ਕੁੰਡੇ ਦੇ ਤਿੰਨ ਬਣਾਉਣੀ ਹੈ। ਪਹਿਲਾਂ ਉਲਟਾ, ਥ੍ਰੈਡ ਘੁਮਾ ਕੇ ਸਿਲਾਈ ਤੇ ਅੱਗੇ, ਫੇਰ ਉਲਟਾ, ਤੇ ਇੱਕ ਕੁੰਡਿਆਂ ਤੋਂ ਤਿੰਨ ਕੁੰਡੇ ਹੋ ਗਏ। ਫਿਰ ਜਿਹੜਾ ਉਧਰ ਉਲਟਾ ਸੀ ਇੱਧਰ ਸਲਿੱਪ ਕਰਾਂਗੇ, ਥ੍ਰੈਡ ਅੱਗੇ ਰੱਖਣਾ, ਫਿਰ ਸਲਿੱਪ ਸੀ ਜਿਹੜਾ ਉਧਰ ਉਹਦੇ ਇੱਧਰ ਤਿੰਨ ਕੁੰਡੇ ਬਣਾਵਾਂਗੇ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ, ਠੀਕ ਹੈ।
ਇੱਕ ਸਲਿੱਪ, ਇੱਕ ਦੇ ਤਿੰਨ, ਜਿਹੜਾ ਉਧਰ ਉਲਟਾ ਇੱਧਰ ਸਲਿੱਪ ਕਰਾਂਗੇ, ਜਿਹੜਾ ਉਧਰ ਸਲਿੱਪ ਹੈ ਇੱਧਰ ਇੱਕ ਦੇ ਤਿੰਨ ਬਣਾਵਾਂਗੇ ਉਹਦੇ, ਠੀਕ ਹੈ। ਇੱਕ ਸਲਿੱਪ, ਇੱਕ ਦੇ ਤਿੰਨ, ਇੱਕ ਸਲਿੱਪ, ਇੱਕ ਦੇ ਤਿੰਨ, ਇੱਕ ਸਲਿੱਪ, ਇੱਕ ਕੁੰਡੇ ਦੇ ਤਿੰਨ। ਪਹਿਲਾਂ ਇੱਕ ਉਲਟਾ ਬਣਾਇਆ, ਥ੍ਰੈਡ ਘੁਮਾ ਕੇ ਅੱਗੇ, ਫਿਰ ਉਸੇ ਕੁੰਡੇ ਦਾ ਉਲਟਾ ਬਣਾਇਆ, ਤਾਂ ਇੱਕ ਤੋਂ ਤਿੰਨ ਬਣ ਜਾਂਦੇ ਆ। ਫਿਰ ਇੱਕ ਸਲਿੱਪ, ਇੱਕ ਕੁੰਡੇ ਦੇ ਤਿੰਨ ਕੁੰਡੇ, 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 ਇੱਕ ਸਲਿੱਪ, ਇੱਕ ਕੁੰਡੇ ਦੇ ਤਿੰਨ ਕੁੰਡੇ। ਤਾਂ ਲਾਸਟ ਤੇ ਇੱਕ ਸਲਿੱਪ ਆ ਜੂ, ਇੱਕ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਦੋ ਸਲਾਈਆਂ ਕੰਪਲੀਟ ਹੋ ਗਈਆਂ ਦੇਖੋ ਡਿਜ਼ਾਈਨ ਦੀਆਂ, ਇਹ ਉਲਟੀ ਸਾਈਡ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਰਾਈਟ ਸਾਈਡ ਤੋਂ ਤੀਸਰੀ ਸਿਲਾਈ, ਜਿਹੜਾ ਕੁੰਡਾ ਉਧਰ ਆਪਾਂ ਉਲਟਾ ਬਣਾਇਆ ਉਹਨੂੰ ਇੱਧਰ ਸਿੱਧਾ ਬਣਾਵਾਂਗੇ, ਜਿਹੜਾ ਆਪਾਂ ਸਲਿੱਪ ਕੀਤਾ, ਠੀਕ ਹੈ, ਉਹਨੂੰ ਸਿੱਧਾ ਬਣਾ ਲਾਂਗੇ। ਜਿਹੜੇ ਇੱਕ ਦੇ ਤਿੰਨ ਬਣਾਏ ਆ, ਥ੍ਰੈਡ ਅੱਗੇ ਕਰਕੇ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ, ਉਲਟਾ ਕੁੰਡਾ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਇੱਕ ਕੁੰਡਾ ਸਿੱਧਾ, ਜਿਹੜਾ ਉਧਰ ਸਲਿੱਪ ਹੈ ਇੱਧਰ ਉਲਟਾ ਸੀ, ਠੀਕ ਹੈ। ਇੱਕ ਦੇ ਤਿੰਨ, ਸੌਰੀ ਤਿੰਨ ਦੇ ਇੱਕ, ਇਸ ਤਰ੍ਹਾਂ। ਤਾਂ ਇੱਕ ਸਿੱਧਾ, ਜਿਹੜਾ ਇਸ ਤਰ੍ਹਾਂ ਇੱਕ ਕੁੰਡਾ ਦਿਖਾਈ ਦਿੰਦਾ ਆਪਾਂ ਨੂੰ ਉਹਨੂੰ ਸਿੱਧਾ ਬਣਾ ਲੈਣਾ। ਜਿਹੜੇ ਤਿੰਨ ਕੁੰਡੇ ਇਸ ਤਰ੍ਹਾਂ ਦਿਖਾਈ ਦਿੰਦੇ ਆ, ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਉਲਟਾ ਬਣਾ ਦਿਆਂਗੇ। ਜਿਹੜਾ ਇੱਕ ਦਿਖਾਈ ਦਿੰਦਾ ਉਹਨੂੰ ਸਿੱਧਾ ਬਣਾਵਾਂਗੇ, ਜਿਹੜੇ ਤਿੰਨ ਦਿਖਾਈ ਦਿੰਦੇ ਆ ਥ੍ਰੈਡ ਅੱਗੇ ਕਰਕੇ ਤਿੰਨ ਦਾ ਇੱਕ ਉਲਟਾ, ਥ੍ਰੈਡ ਪਿੱਛੇ ਕਰਕੇ ਜਿਹੜਾ ਇੱਕ ਦਿਖਾਈ ਦਿੰਦਾ ਸਿੱਧਾ ਕੁੰਡਾ ਬਣਾਵਾਂਗੇ, ਥ੍ਰੈਡ ਅੱਗੇ ਕਰਕੇ ਜਿਹੜੇ ਤਿੰਨ ਦਿਖਾਈ ਦਿੰਦੇ ਆ ਤਿੰਨ ਕੁੰਡਿਆਂ ਦਾ ਇੱਕ ਉਲਟਾ, ਠੀਕ ਹੈ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਉਲਟਾ। ਜਿਹੜੇ ਆਪਣੇ ਕੁੰਡੇ ਵਧੇ ਸੀ ਇਹ ਸਿਲਾਈ 'ਚ ਆਪਣੇ ਉਹ ਕੁੰਡੇ ਘੱਟ ਜਾਂਦੇ ਆ ਤੇ ਜਿੰਨੇ ਕੁੰਡੇ ਆਪਾਂ ਲਏ ਹੋਣਗੇ ਉਨੇ ਕੁੰਡੇ ਆਪਣੇ ਕੋਲ ਰਹਿ ਜਾਂਦੇ ਆ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਇੱਕ ਕੁੰਡਾ ਸਿੱਧਾ, ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਹੋਊਗੀ। ਤੀਸਰੀ ਸਿਲਾਈ ਹੈ ਰਾਈਟ ਸਾਈਡ ਤੋਂ। ਕਿਸੇ ਵੀ ਪੱਛਮ ਤੁਸੀਂ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਸਕਦੇ ਹੋ, ਠੀਕ ਹੈ। ਜੇਕਰ ਪੱਛਮ ਥੋੜ੍ਹੀ ਜਿਹੀ ਮੋਟੀ ਲਓਗੇ ਤਾਂ ਜਿਹੜਾ ਡਿਜ਼ਾਈਨ ਆ ਥੋੜ੍ਹਾ ਜਿਹਾ ਜ਼ਿਆਦਾ ਉੱਭਰ ਕੇ ਆਉਂਦਾ। ਮੇਰੇ ਕੋਲ ਇੱਥੇ ਬਰੀਕ ਪੱਛਮ ਹੈ, ਬੇਬੀ ਵੂਲ ਹੈ ਮੇਰੇ ਕੋਲ, ਠੀਕ ਹੈ। ਤੁਸੀਂ ਪੱਛਮ ਥੋੜ੍ਹੀ ਜਿਹੀ ਮੋਟੀ ਲੈ ਲੈਣੀ ਤਾਂ ਜਿਹੜਾ ਇਹਦੇ ਨਾਲ ਡਿਜ਼ਾਈਨ ਹੈ ਉੱਭਰ ਕੇ ਦਿਖਾਈ ਦਿੰਦਾ। ਲਾਸਟ ਤੇ ਆ ਗਿਆ ਆਪਣਾ ਇੱਕ ਕੁੰਡਾ ਸਿੱਧਾ, ਫਿਰ ਸਿੱਧੀ ਸਿਲਾਈ ਹੈ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ ਹੈ। ਜਦੋਂ ਤਿੰਨ ਕੁੰਡਿਆਂ ਦਾ ਇੱਕ ਬਣਾਉਣੇ ਤਾਂ ਇਸ ਤਰ੍ਹਾਂ ਬਣਦਾ ਹੈ, ਠੀਕ ਹੈ। ਇੱਕ ਵਿੱਚ ਇਹ ਸਿੱਧਾ ਆ ਜਾਂਦਾ। ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਆ ਸਾਰੇ ਕੁੰਡੇ। ਦੇਖੋ ਇੱਥੇ ਮੇਰੇ ਕੋਲ ਬੇਬੀ ਵੂਲ ਹੈ ਤੇ ਦਸ ਨੰਬਰ ਸਲਾਈਆਂ ਤੇ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਜੇਕਰ ਤੁਹਾਡੀ ਪੱਛਮ ਮੋਟੀ ਹੈ ਤਾਂ ਮੋਟੀਆਂ ਸਲਾਈਆਂ ਲੈਣੀਆਂ, ਠੀਕ ਹੈ। ਮੋਟੀ ਪੱਛਮ ਤੇ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਬਣਦਾ। ਲਓ ਜੀ, ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਜਦੋਂ ਡਿਜ਼ਾਈਨ ਆਪਾਂ ਦੁਬਾਰਾ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਰਾਈਟ ਸਾਈਡ ਤੋਂ ਉਸੇ ਤਰ੍ਹਾਂ ਸ਼ੁਰੂ ਕਰਨਾ। ਇੱਕ ਕੁੰਡਾ ਉਤਾਰ ਕੇ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਠੀਕ ਹੈ। ਇਸ ਤਰ੍ਹਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੋ ਜਾਊਗਾ ਤੇ ਅੱਗੇ ਚਾਰ ਸਲਾਈਆਂ ਵਾਰ-ਵਾਰ ਰਿਪੀਟ ਕਰਨੀਆਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।